ਮਾਨੁਖ ਕੀ ਟੇਕ ਬ੍ਰਿਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜਿਸ ਕਾ ਦੀਐ ਰਹੈ ਮਗਾਏ, ਬਹੁਰ ਨ ਤ੍ਰਿਸ਼ਨੈ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛੈ ਨਾਹੀ ਜਾਇ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕਨ ਪਰੋਏ। ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੈ ਹੋਏ। ਉਸਤਤਿ ਮਨ ਮੋਰ ਕੋ ਨਿਰੰਕਾਰ, ਕਰ ਮਨ ਮੇਰੇ ਸਤ ਬਿਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਉ। ਨੈਣੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਕਰ ਹਰ ਕਰਮ ਸ਼ਰਵਨ ਹਰ ਕਥਾ, ਹਰ ਦਰਗਹਿ ਨਹੀਂ ਉਜਲ ਮਥਾ। ਬੜ ਭਾਗੀ ਤੇ ਜਨ ਕੋ ਮਾਹਿ, ਸਦਾ ਸਦਾ ਹਰ ਗੁਣ ਗਾਏ। RAM Ram ਨਾਮ ਕਉ ਕਰੈ ਵਿਚਾਰ, ਸੇ ਧਨਵੰਤ ਗਨੀ ਸੰਸਾਰ। ਮਨ ਤਨ ਮੁਖ ਬੋਲੇ ਕਰਮ ਅਖੀ, ਸਦਾ ਸਦਾ ਜਾਣੈ ਤੇ ਸੁਖੀ। ਏਕੋ ਏਕ ਏਕ ਪਛਾਨੈ, ਇਛੁਤ ਕੀ ਉਛ ਸੋਝੀ ਜਾਣੈ। ਨਾਮ ਸੰਗ ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਨੈ ਨਿਰੰਜਨ ਜਾਣਿਆ। ਗੁਰ ਪ੍ਰਸਾਦ ਆਪਣੇ ਆਪ ਸੂਝੈ, ਤਿਸ ਕੀ ਜਾਣੈ ਤ੍ਰਿਸ਼ਨਾ ਬੂਝੈ। ਸਾਧ ਸੰਗਤ ਹਰ ਹਰ ਜਪ ਕਹਿਤ, ਗਰਭ ਹੋ ਰੋਗ ਤੇ ਉਰ ਜਨ ਰਹਿਤ। ਅਨਦਿਨ ਕੀਰਤਨ ਕੇਵਲ ਬਖਾਣ, ਗ੍ਰਹਿਸਤ ਮੈਂ ਮਨ ਭੂਖ ਕੁਰਬਾਨ। ਏਕ ਉਜਰ ਤੇ ਕਿਨ ਆਸਾ, ਤਿਸ ਕੀ ਕਹੀਐ ਕੀ ਫਾਸਾ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਜਿਸ ਕੇ ਕਟਿਆ ਜਮ ਕੀ ਫਾਸਾ। ਪਾਰ ਬ੍ਰਹਮ ਕੀ ਜਿਸ ਮਨ ਭੂਖ, ਨਾਨਕ ਤੇ ਤਿਸੈ ਲਾਗੈ ਦੂਖ। ਜਿਸ ਕੋ ਹਰ ਪ੍ਰਭ ਚਿਤ ਨ ਆਵੈ, ਸੋ ਸੰਤ ਸੁਹੇਲਾ ਆਪਣੇ ਕਾਰਜ। ਮੈਂ ਆਪ ਸਮਾਇਆ, ਸੋ ਦਤ ਸੋਧ ਸੋਧ ਸਮਾਇਆ। ਗੁਰ ਪ੍ਰਸਾਦ ਤਤ ਸਭ ਵਿਜੀਆਂ, ਜਬ ਤੇ ਦੇਖੋ ਸਭ ਕਿਛ ਮੂਲ। ਨਾਨਕ ਸੇ ਸੁਖੀ ਸੋਈ ਅਸੂਲ।
ਕਹੋ ਨਾਨਕ ਨਹਿ ਕਿਛ ਜਨਮੈ ਨ ਕਿਛ ਮਰੈ, ਆਪਣ ਜੀਲਤ ਆਪ ਹੀ ਕਰੈ। ਆਵਣ ਜਾਵਣ ਦ੍ਰਿਸ਼ਟ ਅਣਦ੍ਰਿਸ਼ਟੀ, ਆਗਿਆਕਾਰੀ ਧਾਰਕ ਸ੍ਰਿਸ਼ਟੀ। ਆਪੇ ਆਪ ਸਗਲ ਮੈ ਆਪ, ਅਣਕ ਜਗਤ ਰਚ ਅਬੋਦਾਰ। ਅਵਿਨਾਸੀ ਨਾਹੀ ਕਿਛ ਤਰਾਨ ਧਾਰਨ ਕੋ ਬ੍ਰਹਮੰਡ। ਅਲਖ ਭੇਵ ਪੁਰਖ ਪ੍ਰਤਾਪ, ਆਪ ਜਪਾਏ ਨਾਨਕ ਜਾਪ। ਜਨ ਸਭ ਜਾਤਾ ਸੋ ਸੋਭਾਵੰਤ, ਸਗਲ ਸੰਸਾਰ ਉਦਰੈ ਤਿਨ ਮੰਤ। ਪ੍ਰਭ ਕੇ ਸੇਵਕ ਸਗਲ ਉਦਾਰਨ, ਪ੍ਰਭ ਕੇ ਸੇਵਕ ਦੋਸ ਵਿਸਾਰਨ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਲਏ ਨਿਹਾਲ। ਉਨ ਕੀ ਸੇਵਾ ਸੋਹੀ ਲਾਗੈ, ਜੋ ਤਿਸਰੋ ਕਿਰਪਾ ਕਰੈ ਵਡ ਭਾਗੈ। ਨਾਮ ਜਪਤ ਪਾਵੈ ਬਿਸਰਾਮ, ਨਾਨਕ ਤਿਨ ਪੁਰਖ ਕੋ ਊਤਮ ਕਰਮਾਨ। ਜੋ ਕਿਛ ਕਰੈ ਸੋ ਪ੍ਰਭ ਰੰਗ, ਸਦਾ ਸਦਾ ਬਸੈ ਹਰਿ ਰੰਗ। ਸਹਿਜ ਸੁਭਾਏ ਹੋਵੈ ਸੋ ਹੋਏ ਕਰਣੈ ਹਾਰ, ਪਛਾਣੈ ਸੋਏ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਤਾਂ ਤੈਸਾ ਦ੍ਰਿਸ਼ਟਾਨਾ। ਜਿਸ ਤੇ ਉਪਜੇ ਤਿਸ ਮੈਂ ਸਮਾਏ, ਓਦਨ ਕੋ ਉਚਰ ਬਨਾਏ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਣ। ਤਿਸ ਬਲਿਹਾਰ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਪਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਦਰੀਐ ਨਾਨਕ ਤਿਸ ਬਲਿਹਾਰ। ਅਸ਼ਟਪਦੀ। ਟੂਟੇ ਗਾਂਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਸਗਲ ਕੀ ਚਿੰਤਾ ਤਿਸ ਮਨ ਮਾਹੀ, ਤਿਸ ਤੇ ਬ੍ਰਿਥਾ ਕੋਈ ਜਾਏ। ਰੇ ਮਨ ਮੇਰੇ ਸਦਾ ਹਰ ਜਾਪ। ਅਬਿਨਾਸੀ ਪ੍ਰਭ ਆਪੇ ਆਪ, ਆਪਣ ਕੀਆਂ ਕਛੁ ਨ ਹੋਏ। ਜੇ ਸਿਉ ਪ੍ਰਾਨੀ ਲੋਚੈ ਕੋਏ, ਤਿਸ ਬਿਨ ਨਾਹੀ ਤੇਰੈ ਕਿਛ ਕਾਮ। ਗਤ ਨਾਨਕ ਜਪ ਏਕ ਕਰ ਨਾਮ, ਰੂਪਵੰਤ ਹੋਇ ਨ ਜਾਇ ਮੋਹੈ। ਪਾਰ ਬ੍ਰਹਮ ਕੀ ਜੋ ਸਗਲ ਘਟ ਸੋਹੈ। ਧਨਵੰਤਾ ਧਨਵੰਤਾ ਹੋਏ ਕਿਆ ਕੋ ਗਰਬੈ, ਜਾ ਸਭ ਕਿਛ ਤਿਸ ਕਾ ਦੀਆ ਦਰਬੈ। ਅੰਤ ਸੂਰਾ ਸੋ ਕੋਇ ਕਹਾਵੈ, ਪ੍ਰਭ ਕੀ ਕਲਾ ਬਿਨਾ ਕੋ ਥਾਵੈ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨ ਹਾਰ ਜਾਣੈ ਗਾਵਾਰ। ਤਿਸ ਗੁਰ ਪ੍ਰਸਾਦ ਤੂਟੈ ਹਉ ਰੋਗ, ਨਾਨਕ ਸੋ ਜਨ ਸਦਾ ਰੋਗ। ਜਿਉ ਮੰਦਰ ਹਉ ਥਾਮੈ ਧਨਵੰਤ, ਜਿਉ ਤਿਉ ਗੁਰ ਕਾ ਸ਼ਬਦ ਮਨੈ ਅਸਤੰਤ। ਜਿਉ ਬਖਾਨ ਨਾਵੈ ਤਰੈ ਪ੍ਰਾਣੀ, ਗੁਰ ਚਰਨ ਲਗਤ ਨਿਸਤਰੈ। ਜਿਉ ਅੰਧਕਾਰ ਦੀਪਕ ਪਰਸਾਗ, ਗੁਰ ਦਰਸ਼ਨ ਦੇਖ ਮਨ ਹੋਏ ਬਿਗਾਸ। ਜਿਉ ਮਹਾ ਉਦਿਆਨ ਭਵ ਕੋ ਮਾਰਗ ਪਾਵੈ, ਜਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਤਿਨ ਸੰਤਨ ਕੀ ਬਾਛੋ ਤੂਰ, ਨਾਨਕ ਕੀ ਹਰ ਲੋਚਾ ਪੂਰ। ਮਨ ਮੂਰਖ ਕਾਹੇ ਬਿਲਾਹੈ, ਪੂਰਬ ਲਿਖੇ ਤਾਂ ਲਿਖਿਆ ਪਾਈਐ। ਦੁਖ ਸੋਗ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੋ ਕਿਛ ਤਰੈ ਤੋ ਹੋਏ ਮਾਣ, ਭਲਾ ਕਾਹੇ ਫਿਰੈ ਅਜਾਣ। ਕਉਣ ਕੋ ਵਿਸਤੋ ਨਹੀਂ ਆਵੈ ਰੰਗ, ਲਿਪਟ ਰਹਿਓ ਰਸ ਭੋਗੀ ਭਗੰਤ। ਰਾਮ ਨਾਮ ਜਪੈ ਹਿਰਦੇ ਮਾਹੇ, ਨਾਨਕ ਸੇਤੀ ਘਰ ਜਾਹੇ। ਜਿਸ ਕੇ ਬਿਖਸ ਕੈ ਲੈਣ ਤੂੰ ਆਇਆ, ਰਾਮ ਨਾਮ ਸੰਤਨ ਤੂੰ ਪਾਇਆ। ਤਜ ਅਭਿਮਾਨ ਲੈ ਮਨ ਮੋਲ, ਰਾਮ ਨਾਮ ਹਿਰਦੈ ਜੈ ਤੋਲ। ਲਾਦ ਪੇਖ ਸੰਤਨ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਤਨ ਤਨ ਕਹੈ ਸਭ ਕੋਏ, ਮੁਖ ਊਜਲ ਹਰ ਦਰਗਹਿ ਸੋਈ। ਕੋਇ ਵਪਾਰ ਬਿਰਲਾ ਵਪਾਰੈ, ਨਾਨਕ ਤੂੰ ਸਦਾ ਬਲਿਹਾਰੈ। ਚਰਨ ਸਾਧ ਕੇ ਤੋਣ ਤੋਨ ਪੀਓ, ਚਰਨ ਸਾਧ ਕੇ ਤੋਇ ਤੋਇ ਪੀਓ। ਅਵਰ ਸਾਧ ਕੋ ਆਪਣਾ ਜੀਉ। ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉਪਰ ਜਾਣੈ ਕੁਰਬਾਨ।
ਸਾਧ ਸੇਵਾ ਬੜ ਭਾਗੀ ਪਾਈਐ, ਸਾਧ ਸੰਗ ਹਰਿ ਕੀਰਤਨ ਗਾਈਐ। ਅਨਿਕ ਬਿਘਨ ਤੇ ਸਾਧੂ ਰਾਖੈ, ਹਰਿ ਗੁਣ ਗਾਏ ਅੰਮ੍ਰਿਤ ਰਸ ਚਾਖੈ। ਓਟ ਗਹੀ ਸੰਤਨ ਦਰ ਆਇਆ, ਸਰਬ ਸੁਖ ਨਾਨਕ ਤੈ ਪਾਇਆ। ਮਿਰਤ ਗਏ ਜੀਵਨ ਹਾਰ, ਭਏ ਤੂੰ ਦੇਵ ਆਧਾਰ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਖ ਲਿਖੇ ਗੁਣ ਲਇਆ ਪਾਏ। ਸਰਬ ਕਿਛ ਤਾਂ ਤੂੰ ਕਰਣੈ ਜੋਗ, ਤਿਸ ਬਿਨ ਦੂਸਰ ਹੋਆ। ਨਾਮ ਦੀਆ ਜਨ ਨਾਨਕ ਨਾਮ ਨਿਰਮਲ ਦੀਆ। ਜਾ ਕੈ ਮਨ ਗੁਰ ਪ੍ਰਤੀਤ, ਜਿਸ ਆਵੈ ਪ੍ਰਭ ਹਿਰਦੈ ਸਤ। ਮੁਖ ਕਹਿਤ ਸਾਚੀ ਦ੍ਰਿਸ਼ਟੀ ਕਉ ਸਾਚੈ ਕਾਰ, ਸੱਚ ਵਰਤੈ ਸਾਚਾ ਪਾਸਾਰ। ਪਾਰ ਬ੍ਰਹਮ ਜਨ ਸੱਚ ਕਉ ਜਾਤਾ, ਨਾਨਕ ਜੋ ਜਨ ਸਹਿਜ ਸਮਾਤਾ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ ਤੈ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕ ਜਿਸ ਹੋਵੈ ਸੋ ਪ੍ਰਸੰਨ। ਅਸ਼ਟਪਦੀ। ਅਬਿਨਾਸੀ ਪ੍ਰਭ ਮਨ ਮੈਂ ਰਾਖ, ਮਾਨੁਖ ਕੀ ਤੂੰ ਪ੍ਰੀਤ ਤਿਆਗ। ਜਿਸ ਤੇ ਪਰੈ ਨਾਹੀ ਕਛ ਕੋਏ, ਸਰਬ ਨਿਰੰਤਰ ਏਕੋ ਸੋਏ। ਆਪੈ ਬੀਨਾ ਆਪੇ ਦਾਣੈ, ਗੈਰ ਗੰਭੀਰ ਗਹੀਰ ਸੁਜਾਨੈ। ਪਾਰ ਬ੍ਰਹਮ ਪਰਮੇਸ਼ਰ ਗੋਬਿੰਦ, ਕਿਰਪਾ ਨਿਧਾਨ ਦਿਆਲ ਬਖਸ਼ੰਦ। ਸਾਧ ਤੇਰੇ ਕੀ ਚਰਣੀ ਪਾਉ, ਨਾਨਕ ਕੈ ਮਨ ਹਿਣ ਚਾਉ। ਮਨਸਾ ਪੂਰਨ ਸਰਣਾ ਜੋਗ, ਜੋ ਹਰਿ ਮਾਇਆ ਸੋਈ ਰੋਗ। ਹਰਣ ਭਰਨ ਜਾ ਕੈ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਆਨੰਦ ਰੂਪ ਮੰਗਲ ਸਦ ਕੈ, ਦਰ ਕੋ ਖਿਆਤਾ ਕਰਕਤਾ ਕੈ। ਰਾਜ ਮੈਂ ਰਾਜ ਜੋਗ ਮੈਂ ਜੋਨੀ, ਤਪ ਤਪਸਵੀਸਰ ਗਹਿਨ ਮੋ ਜੋਗੀ। ਅਰ ਤੂੰ ਤਪੀਸਰ ਸੁਖ ਮਾਇਐ, ਅਣਕ ਤੇ ਪੁਰਖ ਕਾ ਕੈ ਨ ਅੰਤ ਨ ਪਾਇਐ। ਜਾ ਕੀ ਲੀਨਾ ਤਬ ਕੋ ਨਾਹੀ, ਸਗਲ ਦੇਵਤੇ ਰਹੇ ਵਗਾਏ।
ਪਿਤਾ ਤਾਂ ਪਿਤਾ ਕਾ ਜਨਮ ਕਾ ਪ੍ਰਤਿਤ, ਸਗਲ ਪਰਸੋਸੀ ਨਾਮ ਸੂਤ ਬਿਨਸ ਰਾਏ। ਧਿਆਨ ਜਨ ਦੇ ਜਨ ਦਾਸ ਕੀਤਿਆ ਵੈਸੇ। ਜਨਮ ਮੈਂ ਫਿਰੈ ਆਵੈ ਜਾਏ, ਊਚ ਨੀਚ ਕਿਸ ਸਥਾਨ ਐਸਾ ਜਾਏ ਰੰਗ। ਨਾਨਾ ਰੂਪ ਨਾਨਕ ਰੰਗ, ਨਾਨਾ ਪੇਖ ਕਰੈ ਕਰੰਗ। ਨਾਨਾ ਬਿਧ ਕੀਨੋ ਵਿਸਤਾਰ, ਪ੍ਰਭ ਅਵਿਨਾਸੀ ਏਕੰਕਾਰ। ਨਾਨਾ ਜਲਤ ਕਰੇ ਤਿਨ ਬਾਹੀ, ਪੂਰ ਰਹਿਓ ਪੂਰਨ ਤਿਸ ਕੈ ਰਾਉ। ਜਪ ਜੀਵੈ ਨਾਨਕ ਕਉ ਥਾਉ। ਨਾਮ ਕੈ ਸਾਰੇ ਨਾਮ ਕੈ ਤਾਰੇ ਸਗਲੇ ਜੰਤ, ਨਾਮ ਕੈ ਤਾਰੇ ਮੰਡਲਨ ਗੰਤ। ਸਗਲ ਸਮਗਰੀ ਤੁਮਰੈ ਸੋ ਤਿਨ ਤਾਰੇ, ਨਾਨਕ ਜੋ ਤੇ ਸਭ ਕੋ ਗਤ ਪਾਈ। ਰੂਪ ਸਭ ਮੈਂ ਸਮਾਨੀ, ਸਤਕਰਮ ਕੇ ਤਿਸੈ ਭਲੀ। ਸੰਤ ਕਾ ਨਾਮ ਪ੍ਰਭ ਕਾ ਸੁਖ ਦੇਈ ਬਿਸਰਾਮ, ਸੰਤ ਨਾਨਕ ਕੇ ਗੁਣ ਪਾਈ। ਸੋਤ ਸੰਤ ਵਚਨ ਸਾਧੂ ਉਪਦੇਸ਼, ਸਤ ਤੇ ਜਨ ਤਾ ਕੈ ਹਿਰਦੈ ਪ੍ਰਵੇਸ਼। ਸੰਤ ਨਦਰੀ ਬੁਝੈ ਕੋਇ, ਨਾਨਕ ਜਪਤ ਤਾ ਕੋ ਗਤ ਹੋਇ। ਆਪਸ ਸਾਤ ਕੀਆਂ ਸਭ ਮੀ ਸਤ, ਆਪੇ ਜਾਣੈ ਆਪਣੀ ਮਤ ਗਤ। ਜਿਸੈ ਜਗਾਏ ਕੀ ਸ੍ਰਿਸ਼ਟ ਕਰਨਹਾਰ, ਅਵਰ ਨ ਕਰਤ ਵਿਚਾਰ। ਕਰਤੇ ਕਰੇ ਵਿਚ ਨ ਜਾਣੈ ਕੀਹਾ, ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਬਿਸਰਨ ਬਿਸਮ ਭਏ ਬਿਦਮਾਸ, ਜਿਨ ਬੁਝਿਆ ਤਿਸ ਆਇਆ ਸਵਾਦ। ਪ੍ਰਭ ਕੇ ਰੰਗ ਰਚ ਨ ਰਹੇ। ਗੁਰ ਕੈ ਬਚਨ ਪਦਾਰਥ ਲਇਓ, ਚੁਕੈ ਦੁਖ ਕਾਟਣ ਹਾਰ। ਜਾ ਕੈ ਗਾਵੈ ਗੁਰ ਪ੍ਰਸਾਦ, ਨਾਨਕ ਫਲ ਪਾਵੈ। ਗੁਰ ਪ੍ਰਸਾਦ ਨਾਨਕ ਫਲ ਪਾਵੈ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਸ਼ਟਪਦੀ।